ਚੱਕੋ, ਖਿੱਚੋ ਖਿੱਚੋ ਮੋਟਰਸਾਈਕਲ।
ਕਿ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਆਉਂਦੀਆਂ ਨੇਗੀਆਂ, ਉਹ ਜਾਂ ਤਾਂ ਅੱਗੇ ਜਾ ਕੇ ਬੈਂਕ ਦੇ ਨੇੜੇ ਰੁਕਦੀਆਂ ਨੇ ਤੇ ਜਾਂ ਇੱਧਰ ਪਿੱਛੇ ਘਰਾਂ ਦੇ ਨੇੜੇ, ਹੈ ਨਾ? ਤਾਂ ਉਤਰਨ ਦੇ ਵਿੱਚ ਵੀ ਬੜੀ ਮੁਸ਼ਕਲ ਆਉਂਦੀ ਆ। ਸਾਡੇ ਅੱਡੇ ਤੇ ਕੋਈ ਬੱਸ ਖਾਸ ਤੌਰ ਤੇ ਰੁਕਦੀ ਨਹੀਂ ਗੀ।
ਕੱਲ੍ਹ ਦੀ ਗੱਲ ਹੈ ਜੀ, ਕੱਲ੍ਹ ਮੇਰੀ ਬੱਸ 'ਚ ਘੱਟੋ ਘੱਟ 125 ਸਵਾਰੀਆਂ ਸੀਗੀਆਂ ਜੀ ਪਿੱਛੇ ਤੋਂ। ਆਪਾਂ ਪਿੰਡ ਧੌਲੇ ਖੜ੍ਹੇ ਹਾਂ ਜੀ, 125 ਸਵਾਰੀਆਂ ਪਿੱਛੇ ਸੀਗੀਆਂ ਜੀ, 35 ਤੋਂ 40 ਸਵਾਰੀਆਂ ਇੱਥੇ ਧੌਲੇ ਪਿੰਡ ਦੇ ਵਿੱਚ ਖੜ੍ਹੀਆਂ ਸੀ ਚੜ੍ਹਨ ਵਾਲੀਆਂ। ਇਹਨਾਂ ਨੇ ਪਿੰਡ ਵਾਲਿਆਂ ਨੇ ਅੱਗੇ ਹੋ ਕੇ ਜੀ ਜ਼ਬਰਦਸਤੀ ਬੱਸ ਰੋਕ ਲਈ ਜੀ।
ਤਾਂ ਇਹ ਬੱਸ ਅਸੀਂ ਆਪ ਰੋਕੀ ਸੀ, ਉਹ ਬੱਸ ਅਸੀਂ ਆਪ ਰੋਕੀ ਸੀ। ਇਹਨਾਂ ਨੂੰ ਕਿਹਾ ਸਾਈਡ ਤੇ ਲਾ ਲਓ, ਇਹਨਾਂ ਨੇ ਨਹੀਂ ਲਈ। ਇਧਰੋਂ ਜਿਹੜੀ ਇੱਥੇ ਬੱਸ ਖੜੀ ਸੀਗੀ, ਉਹ ਬੱਸ ਇਹਨਾਂ ਨੇ ਆਪ ਚੱਕਾ ਜਾਮ ਕਰਨ ਦੇ ਮਾਰਿਆਂ ਨੇ ਇੱਥੇ ਬੱਸ ਰੋਕੀ ਸੀ। ਇਹਨਾਂ ਨੂੰ ਕੋਈ ਇੱਕ ਗੱਲ ਆਖੀ ਸੀ ਵੀ ਭਾਈ ਸਾਡਾ ਰੋਡਵੇਜ਼ ਦੇ ਅਸੀਂ ਅਧਿਕਾਰੀ ਨਾਲ ਗੱਲ ਕਰਨੀ ਆ, ਬੱਸ ਸਾਈਡ ਤੇ ਲਾ ਲਓ। ਇਹਨਾਂ ਨੇ ਚੱਕਾ ਜਾਮ ਕਰਨ ਦੇ ਮਾਰਿਆਂ ਨੇ, ਰੋਡ ਬਲੌਕ ਕਰਨ ਦੇ ਮਾਰਿਆਂ ਨੇ ਇੱਥੇ ਬੱਸ ਬਰਾਬਰ ਖੜਾਈ ਸੀਗੀ।
ਚਲੋ ਵੀ ਆਪਣੀ ਜਵਾਕ ਨੇ ਨਾ, ਕੋਈ ਪੜ੍ਹਨ ਜਾਂਦਾ ਹੈਗਾ, ਕੋਈ ਕਿਸੇ ਕੰਮ ਜਾਂਦਾ ਹੈਗਾ, ਕੋਈ ਬੁੱਢਾ ਠੇਰਾ ਕੋਈ ਦਵਾਈ ਲੈਣ ਜਾਂਦਾ, ਆਪਾਂ ਫੇਰ ਵੀ ਰਿਸਕ ਲੈ ਕੇ ਸਵਾਰੀਆਂ ਚੜਾਉਣੇ ਆ ਜੀ। ਪਰ ਇਹਨਾਂ ਨੇ ਕੀ ਕਰਿਆ ਜੀ, ਜ਼ਬਰਦਸਤੀ ਮੂਹਰੇ ਹੋ ਕੇ ਸਵਾਰੀਆਂ ਸਾਰੀਆਂ 35 ਸਵਾਰੀਆਂ ਹੋਰ ਵਿੱਚ ਬੱਸ ਦੇ ਚੜ੍ਹਾ ਕੇ ਲਗਭਗ 160 ਸਵਾਰੀਆਂ ਕਰਤੀਆਂ ਜੀ।
ਇੱਥੇ 8:25 ਤੋਂ ਮਗਰੋਂ ਰੋਡਵੇਜ ਤਿੰਨ ਬੱਸਾਂ ਦਾ ਟਾਈਮ, ਤਿੰਨੇ ਬੱਸਾਂ ਬਾਈ ਜੀ ਇੱਥੋਂ ਘੱਟੋ ਘੱਟ ਮੰਨ ਕੇ ਚੱਲੋ ਬਈ ਹਜ਼ਾਰ ਹਜ਼ਾਰ ਮੀਟਰ ਪਿੱਛੇ ਬੱਸਾਂ ਰੋਕਦੇ ਨੇ, 500-500 ਮੀਟਰ ਬੱਸਾਂ ਬੱਚੀਆਂ ਭੱਜ ਕੇ ਜਾਂਦੀਆਂ, ਜੇ ਕੋਈ ਡਿੱਗ ਪਈ, ਸੱਟ ਫੇਟ ਵੱਜੀ ਕਿਸੇ ਦਾ ਕੌਣ ਜ਼ਿੰਮੇਵਾਰ ਹੈ?
ਉਹਨਾਂ ਨੇ ਕਿਹਾ ਜੇ ਓਵਰਲੋਡ ਗੱਡੀ ਆ ਵੀ ਸਵਾਰੀ ਹੈਗੀ ਆ, ਲੇਡੀਜ਼ ਸਵਾਰੀ ਆ, ਲਮਕਦੀ ਆ, ਠੀਕ ਆ, ਉਹ ਕਈ ਵਾਰੀ ਸਵਾਰੀ ਉਤਰਨ ਵਾਲੀ ਹੁੰਦੀ ਆ, ਉਰਾਂ ਪਰਾਂ ਕਰਕੇ ਲਾ ਦਿੰਦੇ ਆ। ਇਹਨਾਂ ਨੇ ਮੁੱਦਾ ਬਣਾ ਲਿਆ ਵੀ ਹਾਂ ਅਸੀਂ ਗੱਡੀਆਂ ਨਹੀਂ ਰੋਕਦੇ ਹੈਗੇ। ਅੱਜ ਸਵੇਰ ਤੋਂ ਘੱਟੋ ਘੱਟ 10 ਗੱਡੀਆਂ ਦਾ ਟਾਈਮ ਮਿਸ ਕਰਵਾਤਾ ਜੀ।
ਸਰਕਾਰ ਦੀ ਕੋਈ ਝਾਕ ਹੀ ਨਹੀਂ ਹੈਗੀ। ਹੁਣ ਪ੍ਰਾਈਵੇਟ ਜਿਹੜੀਆਂ ਬੱਸਾਂ ਨੇ ਉਹ ਇੱਥੇ ਰੋਕ ਕੇ ਜਾਂਦੀਆਂ ਨੇ, ਜਿਹੜੀਆਂ ਸਰਕਾਰੀ ਬੱਸਾਂ ਨੇ ਉਹ ਬਿਲਕੁਲ ਇੱਥੇ ਰੁਕਦੀਆਂ ਨਹੀਂ ਹੈਗੀਆਂ। ਕੁੜੀਆਂ ਕਿਹਦੇ ਨਾਲ ਜਾਣ ਚੜ੍ਹ ਕੇ ਆਪਦਾ ਟਾਈਮ ਤੇ ਸਹੀ ਤੇ ਦੱਸੋ? ਜੇ ਕੋਈ ਕਨੈਕਟਰ ਦੀ ਕਿਸੇ ਦੀ ਬੱਸ ਦੀ ਵੀਡੀਓ ਬਣਾਉਣੇ ਆ ਸਰਕਾਰੀ ਦੀ, ਤਾਂ ਮੂਹਰੋਂ ਇਹ ਵੱਢ ਖਾਣ ਨੂੰ ਪੈਂਦੇ ਨੇ। ਕੱਲ੍ਹ ਮੈਨੂੰ ਰੁੱਖਾ ਮਿੱਸਾ ਬਹੁਤ ਬੋਲਿਆ, ਕਨੈਕਟਰ ਵੀ ਬੋਲਿਆ, ਡਰਾਈਵਰ ਵੀ ਬੋਲਿਆ।
ਸਰ, ਇਹਨਾਂ ਨੇ ਕੋਈ ਲਿਖਤੀ ਕੰਪਲੇਂਟ ਨਹੀਂ ਦਿੱਤੀ ਹੈਗੀ, ਠੀਕ ਹੈ। ਕੰਪਲੇਂਟ ਦਿੰਦੇ ਤਾਂ ਮਹਿਕਮਾ ਕਾਰਵਾਈ ਕਰਦਾ। ਸਾਨੂੰ ਹੁਣ ਡਰਾਈਵਰ ਕਨੈਕਟਰਾਂ ਨੂੰ ਡਰ ਇਹੀ ਹੁੰਦਾ ਵੀ ਓਵਰਲੋਡ ਗੱਡੀ ਆ, 52 ਸੀਟੜ ਵਾਲਾ ਉਹ ਆ, ਅਸੀਂ ਫੇਰ ਵੀ 100 ਪਲੱਸ ਸਵਾਰੀ ਚੱਕੀ ਫਿਰਦੇ ਆ। ਜੇ ਕੋਈ ਡਿੱਗ ਗਿਆ ਕਰ ਗਿਆ, ਉੱਥੇ ਸਾਨੂੰ ਡਰਾਈਵਰ ਕਨੈਕਟਰਾਂ ਨੂੰ ਭੁਗਤਣਾ ਪੈਂਦਾ।
ਮਾਮਲਾ ਬਾਈ ਜੀ ਇਹ ਹੈ ਵੀ ਪਿੰਡ ਮੇਰਾ ਧੌਲਾ ਹੈ। ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਸਰਕਾਰ ਨੇ ਮਸਲੇ ਇਹ ਜੋ ਉਧੇੜੇ ਹੋਏ ਨੇ ਵੀ ਪਹਿਲਾਂ ਤਾਂ ਇਹ ਕਾਨੂੰਨ ਕਰਨ ਦੇ ਨੇ ਵੋਟਾਂ ਲੈਣ ਦੇ ਮਾਰੇ ਲਾਗੂ, ਮਗਰ ਉਹ ਤੇ ਫਿਰ ਇਹਨਾਂ ਦੇ ਜਿਹੜੀ ਮਤਲਬ ਜੋ ਵੀ ਜਥੇਬੰਦੀਆਂ ਨੂੰ ਇਹ ਲਾਗੂ ਕਰਦੇ ਨੇ ਕਾਨੂੰਨ ਆਪਦੇ ਅਦਾਰਿਆਂ ਨੂੰ, ਉਹ ਤੇ ਪਹਿਰਾ ਨਹੀਂ ਦਿੰਦੇ ਹੈਗੇ। ਹੁਣ ਤੁਸੀਂ ਮੰਨ ਕੇ ਚਲੋ ਮੇਰੀ ਬੇਟੀ ਪੜ੍ਹਦੀ ਆ 11ਵੀਂ ਕਲਾਸ ਬਰਨਾਲੇ, ਇੱਥੋਂ ਪਿੰਡ ਦੀਆਂ ਕੁੜੀਆਂ ਹੋਰ ਵੀ ਹੁੰਦੀਆਂ ਨੇ ਕਾਫੀ, ਇਕੱਠੀਆਂ ਹੋ ਕੇ ਕੁੜੀਆਂ ਜਦੋਂ ਸਕੂਲ ਜਾਂਦੀਆਂ, ਕਾਲਜ ਜਾਂਦੀਆਂ ਨੇ, ਆਪਦੇ ਟਿਊਸ਼ਨ ਜਾਂਦੀਆਂ ਨੇ ਬਰਨਾਲੇ ਸਵੇਰੇ, ਤਾਂ ਇੱਥੇ 8:25 ਤੋਂ ਮਗਰੋਂ ਰੋਡਵੇਜ ਤਿੰਨ ਬੱਸਾਂ ਦਾ ਟਾਈਮ ਹੈ। ਤਿੰਨੇ ਬੱਸਾਂ ਬਾਈ ਜੀ ਇੱਥੋਂ ਘੱਟੋ ਘੱਟ ਮੰਨ ਕੇ ਚੱਲੋ ਬਈ ਹਜ਼ਾਰ ਹਜ਼ਾਰ ਮੀਟਰ ਪਿੱਛੇ ਬੱਸਾਂ ਰੋਕਦੇ ਨੇ, 500-500 ਮੀਟਰ ਬੱਸਾਂ ਬੱਚੀਆਂ ਭੱਜ ਕੇ ਜਾਂਦੀਆਂ, ਜੇ ਕੋਈ ਡਿੱਗ ਪਈ, ਸੱਟ ਫੇਟ ਵੱਜੀ ਕਿਸੇ ਦਾ ਕੌਣ ਜ਼ਿੰਮੇਵਾਰ ਹੈ? ਇੱਕ ਪਾਸੇ ਤਾਂ ਸਰਕਾਰਾਂ ਕਹਿੰਦੇ ਨੇ ਵੀ ਕੁੜੀਆਂ ਨੂੰ ਪੜ੍ਹਾਓ, ਵੱਧ ਤੋਂ ਵੱਧ ਸਰਕਾਰੀ ਅਦਾਰਿਆਂ 'ਚ ਨੌਕਰੀਆਂ ਦਿਓ, ਫਾਇਰ ਬ੍ਰਿਗੇਡ 'ਚ ਭਰਤੀ ਕਰੋ ਇਹਨਾਂ ਨੂੰ, ਤੇ ਮੈਨੂੰ ਐਂ ਦੱਸੋ ਵੀ ਸਰਕਾਰਾਂ ਦਾ ਇਹ ਫੋਕਾ ਬਿਗਲੀ ਹੈ, ਜਦੋਂ ਕੋਈ ਕਾਨੂੰਨ ਦੇ ਉੱਤੇ ਕਿਸੇ ਦੀ ਸਰਕਾਰ ਦੀ ਕੋਈ ਝਾਕ ਹੀ ਨਹੀਂ ਹੈਗੀ। ਹੁਣ ਪ੍ਰਾਈਵੇਟ ਜਿਹੜੀਆਂ ਬੱਸਾਂ ਨੇ ਉਹ ਇੱਥੇ ਰੋਕੇ ਜਾਂਦੀਆਂ ਨੇ, ਜਿਹੜੀਆਂ ਸਰਕਾਰੀ ਬੱਸਾਂ ਨੇ ਉਹ ਬਿਲਕੁਲ ਇੱਥੇ ਰੁਕਦੀਆਂ ਨਹੀਂ ਹੈਗੀਆਂ। ਕੁੜੀਆਂ ਕਿਹਦੇ ਨਾਲ ਜਾਣ ਚੜ੍ਹ ਕੇ ਆਪਦਾ ਟਾਈਮ ਤੇ ਸਹੀ ਤੇ ਦੱਸੋ। ਜੇ ਕੋਈ ਕਨੈਕਟਰ ਦੀ ਕਿਸੇ ਦੀ ਬੱਸ ਦੀ ਵੀਡੀਓ ਬਣਾਉਣੇ ਆ ਸਰਕਾਰੀ ਦੀ, ਤਾਂ ਮੂਹਰੋਂ ਇਹ ਵੱਢ ਖਾਣ ਨੂੰ ਪੈਂਦੇ ਨੇ। ਕੱਲ੍ਹ ਮੈਨੂੰ ਰੁੱਖਾ ਮਿੱਸਾ ਬਹੁਤ ਬੋਲਿਆ, ਕਨੈਕਟਰ ਵੀ ਬੋਲਿਆ, ਡਰਾਈਵਰ ਵੀ ਬੋਲਿਆ। ਉਹਦੀ ਬਦੌਲਤ ਫਿਰ ਮੈਂ ਸਾਰੀ ਯੂਨੀਅਨ ਨੂੰ ਬੇਨਤੀ ਕਰੀ, ਯੂਨੀਅਨ ਮੇਰੇ ਸੱਦੇ ਦੇ ਜਿੰਨੀਆਂ ਸਾਡੇ ਪਿੰਡ ਦੀਆਂ ਯੂਨੀਅਨ ਨੇ ਸਾਰੀਆਂ ਮੇਰੇ ਨਾਲ ਆ ਕੇ ਖੜੀਆਂ ਇਸ ਟਾਈਮ, ਕਿਉਂਕਿ ਪਿੰਡ ਦੀਆਂ 20-25 ਕੁੜੀਆਂ ਡੇਲੀ ਮਤਲਬ ਹੈਰਾਨ ਹੁੰਦੀਆਂ ਨੇ। ਰੂੜੇ ਕੇ ਹੋ ਗਏ ਉੱਥੇ ਨਹੀਂ ਰੋਕਦੇ ਹੈਗੇ, ਆਹ ਧੌਲਾ ਅੱਡਾ ਇੱਥੇ ਨਹੀਂ ਰੋਕਦੇ ਹੈਗੇ। ਗੱਲ ਕੀ ਹੈ, ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਆ ਉਹਨਾਂ ਤੋਂ 100-100 200 ਰੁਪਏ ਅੱਡੇ ਦਾ ਲੈ ਲੈਂਦੇ ਨੇ, ਅੱਡਾ ਛੱਡ ਦਿੰਦੇ ਨੇ। ਇਹ ਹੁਣ ਦੱਸੋ ਵੀ ਇਹ 'ਚ ਕਿਹਦਾ ਕਸੂਰ ਹੈ? ਜੇ ਕੋਈ ਪ੍ਰੇਮ ਪਿਆਰ ਇਹਨਾਂ ਨੂੰ ਕਹਿਣੇ ਆ ਤਾਂ ਮੂਹਰੋਂ ਇਹ ਰੁੱਖਾ ਮਿੱਸਾ ਬੋਲਦੇ ਨੇ ਕਨੈਕਟਰ ਤੇ ਡਰਾਈਵਰ। ਕੱਲ੍ਹ ਮੇਰੇ ਗਲ ਪੈਣ ਆਏ ਕਨੈਕਟਰ ਤੇ ਡਰਾਈਵਰ ਇੱਥੇ। ਮੇਰੀ ਕੁੜੀ ਬੱਸ ਦੇ ਵਿੱਚ ਸੀਗੀ, ਰਾਹ 'ਚ ਬਹੁਤ ਕੁਛ ਬੱਸ ਦੇ ਵਿੱਚ ਬੋਲੇ ਇਹ। ਮੈਨੂੰ ਕੁੜੀ ਨੇ ਦੱਸਿਆ, ਕਹਿੰਦੀ ਡੈਡੀ ਤੁਹਾਨੂੰ ਐਂ ਬੋਲਦੇ ਸੀਗੇ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਕੱਲ੍ਹ ਨੂੰ ਗੱਲ ਕਰਦੇ ਹਾਂ। ਹੁਣ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਸਾਡੇ ਨਾਲ ਇਨਸਾਫ ਕਰਿਆ ਜਾਵੇ। ਅਸੀਂ ਸਾਲ ਤੋਂ ਇਸ ਗੱਲ ਤੋਂ ਪੀੜਤ ਹਾਂ, ਸਾਡੇ ਬੱਚੇ ਪੀੜਤ ਨੇ ਇਸ ਗੱਲ ਤੋਂ ਵੀ ਬੱਚੇ ਡੇਲੀ ਇੱਥੇ ਆਪਦੇ ਸਹੀ ਟਾਈਮ ਤੇ ਬੱਸ ਤੇ ਨਹੀਂ ਪਹੁੰਚ ਸਕਦੇ। ਕਿਤੇ ਕਿਸੇ ਬੱਸ ਨਾਲ ਚੜ੍ਹਦੇ, ਕਿਤੇ ਕਿਸੇ ਨਾਲ ਬੱਸ ਚੜ੍ਹਦੇ ਆ। ਤਿੰਨ ਬੱਸਾਂ ਦੇ ਟਾਈਮ ਨੇ, ਤਿੰਨੇ ਬੱਸਾਂ ਰੋਡਵੇਜ਼ ਰੋਕਦੇ ਨੇ। ਅੱਜ ਅਸੀਂ ਯੂਨੀਅਨ ਨੇ, ਕ੍ਰਾਂਤੀਕਾਰੀ ਯੂਨੀਅਨ, ਸਿੱਧੂਪੁਰ ਯੂਨੀਅਨ, ਸਾਰੀਆਂ ਯੂਨੀਅਨ, ਡੱਲੇਵਾਲ ਯੂਨੀਅਨ, ਅਸੀਂ ਯੂਨੀਅਨਾਂ ਨੇ ਸਾਰੀਆਂ ਰਲ ਕੇ ਇੱਥੇ ਪਿੰਡ ਦਾ ਏਕਾ ਦਿਖਾਇਆ। ਅਸੀਂ ਇੱਥੇ ਬੱਸਾਂ ਰੋਕੀਆਂ ਨੇ। ਅੱਜ ਪ੍ਰਸ਼ਾਸਨ ਨਾਲ ਇਹੀ ਗੱਲਬਾਤ ਕਰਨੀ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਇਹ 'ਚ ਦੱਸੋ ਅਸੀਂ ਕੀ ਗਲਤ ਮੰਗਦੇ ਹਾਂ? ਅਸੀਂ ਆਪਦਾ ਹੱਕ ਮੰਗਦੇ ਹਾਂ। ਹਾਲਾਂਕਿ ਜਿੱਥੇ ਬੱਸ ਸਟਾਪ ਪਾਸ ਹੋਇਆ ਉੱਥੇ ਬੱਸਾਂ ਰੋਕਣ ਦਾ ਸਰਕਾਰ ਦਾ ਫਰਜ਼ ਬਣਦਾ। ਇਹ ਥੋੜ੍ਹੀ ਹੁੰਦਾ ਵੀ ਬੱਸ ਤੋਂ ਤੁਸੀਂ 1000 ਮੀਟਰ ਉਰਾਂ ਰੋਕੋ ਜਾਂ ਪਿੱਛੇ ਰੋਕੋ। ਜੇ ਬੁੜੀਆਂ ਭੱਜ ਕੇ ਜਾਂਦੀਆਂ ਤਾਂ ਬੱਸ ਭਜਾ ਲੈਂਦੇ ਨੇ। ਜੇ ਕਿਸੇ ਦੇ ਸੱਟ ਫੇਟ ਵੱਜੀ ਬੱਸ ਤੇ ਚੜ੍ਹਨ ਵਾਲੀ ਸਵਾਰੀ ਦੇ, ਤਾਂ ਕੌਣ ਜ਼ਿੰਮੇਵਾਰ ਉਸ ਚੀਜ਼ ਦਾ?
ਕਹਿਣਾ ਤੇ ਇਹ ਹੈ ਜੀ, ਪਿਛਲੇ ਦਿਨਾਂ ਤੋਂ ਇੱਥੇ ਗੱਲ ਚੱਲਦੀ ਆ ਰਹੀ ਹੈ ਕਿ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਆਉਂਦੀਆਂ ਨੇਗੀਆਂ, ਉਹ ਜਾਂ ਤਾਂ ਅੱਗੇ ਜਾ ਕੇ ਬੈਂਕ ਦੇ ਨੇੜੇ ਰੁਕਦੀਆਂ ਨੇ ਤੇ ਜਾਂ ਇੱਧਰ ਪਿੱਛੇ ਘਰਾਂ ਦੇ ਨੇੜੇ, ਹਨਾ? ਤਾਂ ਉਤਰਨ ਦੇ ਵਿੱਚ ਵੀ ਬੜੀ ਮੁਸ਼ਕਲ ਆਉਂਦੀ ਹੈ। ਸਾਡੇ ਅੱਡੇ ਤੇ ਕੋਈ ਬੱਸ ਖਾਸ ਤੌਰ ਤੇ ਰੁਕਦੀ ਨਹੀਂ ਗੀ। ਅੱਜ ਵੀ ਇੱਕ ਬੱਸ 9771 ਨੰਬਰ ਦੀ ਬੱਸ ਸੀਗੀ, ਜੇ ਤੁਹਾਨੂੰ ਉਹਦਾ ਪੂਰਾ ਨੰਬਰ ਚਾਹੀਦਾ ਉਹ ਸਾਡੇ ਕੋਲ ਵੀਡੀਓ ਹੈਗੀ ਆ। ਮੈਂ ਉਹਦਾ ਪਿੱਛਾ ਵੀ ਕਰਿਆ, ਟਰਾਈਡੈਂਟ ਤੱਕ ਗਿਆ, ਟਰਾਈਡੈਂਟ ਵੀ ਨਹੀਂ ਉਹ ਬੱਸ ਰੁਕੀ। 9771 ਨੰਬਰ ਦੀ ਬੱਸ ਸੀਗੀ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਭਾਈ ਬੱਸਾਂ ਕਿਉਂ ਨਹੀਂ ਰੋਕੀਆਂ, ਤਾਂ ਇਹ ਬੱਸ ਅਸੀਂ ਆਪ ਰੋਕੀ ਸੀ, ਉਹ ਬੱਸ ਅਸੀਂ ਆਪ ਰੋਕੀ ਸੀ। ਇਹਨਾਂ ਨੂੰ ਕਿਹਾ ਸਾਈਡ ਤੇ ਲਾ ਲਓ, ਇਹਨਾਂ ਨੇ ਨਹੀਂ ਲਈ। ਇਧਰੋਂ ਜਿਹੜੀ ਇੱਥੇ ਬੱਸ ਖੜੀ ਸੀਗੀ, ਉਹ ਬੱਸ ਇਹਨਾਂ ਨੇ ਆਪ ਚੱਕਾ ਜਾਮ ਕਰਨ ਦੇ ਮਾਰਿਆਂ ਨੇ ਇੱਥੇ ਬੱਸ ਰੋਕੀ ਸੀ। ਇਹਨਾਂ ਨੂੰ ਕੋਈ ਇੱਕ ਗੱਲ ਆਖੀ ਸੀ ਵੀ ਭਾਈ ਸਾਡਾ ਰੋਡਵੇਜ਼ ਤੇ ਅਸੀਂ ਅਧਿਕਾਰੀਆਂ ਨਾਲ ਗੱਲ ਕਰਨੀ ਆ, ਬੱਸ ਸਾਈਡ ਤੇ ਲਾ ਲਓ। ਇਹਨਾਂ ਨੇ ਚੱਕਾ ਜਾਮ ਕਰਨ ਦੇ ਮਾਰਿਆਂ ਨੇ, ਰੋਡ ਬਲੌਕ ਕਰਨ ਦੇ ਮਾਰਿਆਂ ਨੇ ਇੱਥੇ ਬੱਸ ਬਰਾਬਰ ਖੜਾਈ ਸੀਗੀ। ਬਸ ਸਾਡਾ ਤਾਂ ਮਸਲਾ ਇਹ ਆ ਵੀ ਮਹਿਕਮੇ ਨੂੰ ਇਹ ਚਾਹੀਦਾ ਵੀ ਮਤਲਬ ਸਾਡੇ ਅੱਡੇ ਤੋਂ ਸਵਾਰੀਆਂ ਚੱਕੀਆਂ ਜਾਣ, ਚਾਹੇ ਰੂਟ ਵਧਾਵੇ, ਚਾਹੇ ਬੱਸਾਂ ਵਧਾਵੇ, ਜੋ ਮਰਜ਼ੀ ਹੱਲ ਕਰੇ, ਸਾਡੇ ਇੱਥੇ ਅੱਡੇ ਤੇ ਬੱਸ ਖੜੇ ਔਰ ਸਾਡੀਆਂ ਸਾਰੀਆਂ ਸਵਾਰੀਆਂ ਨੂੰ ਲੈ ਕੇ ਜਾਇਆ ਕਰੇ।
ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈ ਜੀ, ਜਿਹੜਾ ਇਹ ਰੋਡਵੇਜ ਦੀਆਂ ਬੱਸਾਂ ਨੇ, ਸਾਨੂੰ ਵੈਸੇ ਤਾਂ ਇੱਕ ਸਾਲ ਭਰ ਤੋਂ ਉੱਤੇ ਹੋ ਗਿਆ ਇਹਨਾਂ ਨਾਲ ਮੱਥਾਮਾਰੀ ਕਰਦਿਆਂ ਨੂੰ। ਇਹਨਾਂ ਨੇ ਸਾਡੇ ਪਿੰਡ ਇਹ ਬੱਸ ਹੀ ਨਹੀਂ ਰੋਕਦੇ ਰੋਡਵੇਜ ਵਾਲੇ। ਇਹ ਪਿੰਡ ਧੌਲੇ, ਇਧਰੋਂ ਜੋ ਮਾਨਸਾ ਦੀਆਂ ਬੱਸਾਂ ਆਉਂਦੀਆਂ ਤਾਂ ਸਾਡੇ ਇੱਧਰ ਘਰ ਨੇਗੇ ਜਿਹੜੇ ਪਿੱਛੇ, ਉਹਨਾਂ ਦੇ ਕਾਲੇ ਕੇ ਘਰ ਕੋਲੇ ਆ ਕੇ ਰੋਕ ਦਿੰਦੇ ਆ। ਇਧਰੋਂ ਸਾਡੇ ਜੱਗੀ ਕੇ ਘਰ, ਉਹਨਾਂ ਦੇ ਘਰ ਕੋਲੇ ਆ ਕੇ ਰੋਕ ਦਿੰਦੇ ਆ। ਸਾਡੇ ਅੱਡੇ ਤੋਂ ਇਹ ਬੁੜੀਆਂ ਨੂੰ ਨਾ ਚੜਾਉਂਦੇ ਆ ਨਾ ਤਾਰਦੇ ਆ, ਸਵਾਰੀ ਪਿੱਛੇ ਲਾਹ ਜਾਂਦੇ ਆ, ਲਾਹ ਕੇ ਸਵਾਰੀ ਪਿੱਛੇ ਤੇ ਸਾਡਾ ਇਹ ਕੋਈ ਵੀ ਇਹਨਾਂ ਦੀ ਸੁਣਵਾਈ ਨਹੀਂ। ਇਹਨਾਂ ਦਾ ਇੰਸਪੈਕਟਰ ਸੀ ਗੁਰਪ੍ਰੀਤ, ਉਹਨੂੰ ਫੋਨ ਤੇ ਕਈ ਵਾਰੀ ਉਹਦੇ ਨਾਲ ਸੰਪਰਕ ਹੋਇਆ, ਉਹਨੇ ਕਹਿਤਾ ਜੀ ਤੁਸੀਂ ਲਿਖਤੀ ਦੇ ਕੇ ਜਾਓ। ਸਾਡੇ ਮਾਸਟਰ ਮੇਜਰ ਸਿੰਘ ਜੀ ਲਿਖਤੀ ਤੌਰ ਤੇ ਦੇ ਕੇ ਆਏ। ਉਹ ਸਾਡੀ ਇਹਨਾਂ ਨੇ ਜਿਹੜੀ ਲਿਖਤ ਸੀ ਉਹ ਰੱਦੀ ਵਾਲੀ ਟੋਕਰੀ 'ਚ ਸਿੱਟਤੀ। ਇਹਨਾਂ ਦੇ ਕੰਡਕਟਰ ਡਰਾਈਵਰ ਸਾਡੇ ਇਕੱਲੇ ਕਿਹੜੇ ਬੰਦੇ ਨੂੰ ਦੇਖ ਕੇ ਜੇ ਉਹ ਕਹਿੰਦਾ ਵੀ ਤੁਸੀਂ ਬੱਸਾਂ ਨਹੀਂ ਰੋਕਦੇ, ਤਾਂ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਆ ਵੀ ਤੁਸੀਂ ਸਰਕਾਰੀ ਬੱਸ ਰੋਕਤੀ, ਤੁਹਾਡੇ ਤੇ ਪਰਚਾ ਦਵਾਵਾਂਗੇ, ਤੂੰ ਵੀਡੀਓ ਬਣਾਉਣ ਦਾ ਅਧਿਕਾਰ ਨਹੀਂ। ਪਰ ਇਹਨਾਂ ਨੂੰ ਕੀ ਅਧਿਕਾਰ ਹੈ ਵੀ ਸਾਡੇ ਬੱਸ ਸਟੈਂਡ ਤੇ ਬੱਸ ਨਾ ਰੋਕਣ? ਇਹ ਸਾਡੇ ਮੁਲਾਜ਼ਮ ਨੇ, ਸਾਡੇ ਲੋਕਾਂ ਦੇ ਟੈਕਸ ਭਰਦੇ ਹਾਂ ਅਸੀਂ ਲੋਕ, ਅਸੀਂ ਖੇਤੀਬਾੜੀ ਵਾਲੇ ਬੰਦੇ ਆਂਗੇ, ਟੈਕਸ ਭਰਦੇ ਹਾਂ ਤਾਂ ਕਰਕੇ ਸਾਡੇ ਤਨਖਾਹ ਲੈਂਦੇ ਨੇ ਟੈਕਸਾਂ 'ਚੋਂ। ਇਹ ਸਾਡੇ ਮੁਲਾਜ਼ਮ ਨੇ, ਇਹਨਾਂ ਦੇ ਪਿਓ ਦੀ ਬੱਸ ਨਹੀਂ ਵੀ ਇਹ ਪਿੱਛੇ ਰੋਕਣਾ, ਉੱਧਰ ਰੋਕਣਾ, ਇੱਧਰ ਰੋਕਣਾ। ਸਾਡਾ ਬੱਸ ਸਟੈਂਡ ਦਾ ਟਾਈਮ ਬਣਿਆ ਬਕਾਇਦਾ ਟੇਬਲ ਟਾਈਮ ਦੇ ਵਿੱਚ, ਰੋਡਵੇਜ਼ ਦੇ ਟੇਬਲ ਟਾਈਮ ਦੇ ਵਿੱਚ, ਚਾਹੇ ਗੱਡੀ ਸਰਸੋਂ ਚੱਲ ਕੇ ਆਉਂਦੀ ਹੈ, ਚਾਹੇ ਜੰਮੂ ਕਟੜੇ ਚੱਲ ਕੇ ਆਉਂਦੀ ਹੈ, ਉਹਦੇ ਵਿੱਚ ਸਾਡੇ ਪਿੰਡ ਦਾ ਟਾਈਮ ਟੇਬਲ ਪਾਇਆ ਹੋਇਆ ਵੀ ਇੰਨੇ ਵੱਜ ਕੇ ਇੰਨੇ ਮਿੰਟ ਤੇ ਧੌਲੇ ਗੱਡੀ ਹੋਊਗੀ, ਇੰਨੇ ਵੱਜ ਕੇ ਇੰਨੇ ਮਿੰਟ ਤੇ ਆਊਗੀ, ਇੰਨੇ ਵੱਜ ਕੇ ਇੰਨੇ ਮਿੰਟ ਤੇ ਰਵਾਨਾ ਹੋਊਗੀ। ਇਹ ਮਾਂ ਦੇ ਪੁੱਤ ਰੋਕਦੇ ਹੀ ਨਹੀਂ।
ਅੱਜ ਜਿਹੜਾ ਅਸੀਂ ਧਰਨਾ ਲਾਇਆ ਸੜਕ ਦੇ ਉੱਤੇ, ਆਪਦਾ ਰੋਸ ਪ੍ਰਗਟ ਕੀਤਾ ਹੈ, ਇਹ ਅਸੀਂ ਨਾ ਸਾਡੀਆਂ ਲੜਕੀਆਂ ਬਹੁਤ ਲੰਮੇ ਸਮੇਂ ਤੋਂ ਖੱਜਲ ਖੁਆਰ ਹੋ ਰਹੀਆਂ। ਇਹ ਜਿਹੜੇ ਅਸੀਂ ਇਹਨੂੰ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਤੁਸੀਂ ਪ੍ਰਾਈਵੇਟ ਵਾਲੇ ਬੱਸਾਂ ਵਾਲੇ ਹੋ, ਮਤਲਬ ਕਿ ਤੁਹਾਡੇ ਦੇ ਵਿੱਚ ਔਰਤਾਂ ਜ਼ਿਆਦਾ ਚੜ੍ਹਦੀਆਂ ਕਿ ਉਹਨਾਂ ਦਾ ਟਿਕਟ ਦਾ ਉਹਨਾਂ ਦੀ ਫਰੀ ਸਫ਼ਰ ਹੈ ਉਹਨਾਂ ਦਾ। ਇਹਨਾਂ ਨੂੰ ਇਹ ਪੁੱਛਣਾ ਹੈ ਵੀ ਤੁਸੀਂ ਸਾਡੇ ਅੱਡਿਆਂ 'ਤੇ ਬੱਸ ਕਿਉਂ ਨਹੀਂ ਕਢਾਉਂਦੇ? ਰੂੜੇ ਕੇ ਨਹੀਂ ਕਢਾਉਂਦੇ, ਧੌਲੇ ਪੱਖੋਂ ਨਹੀਂ ਕਢਾਉਂਦੇ, ਧੌਲੇ ਨਹੀਂ ਕਢਾਉਂਦੇ। ਇੱਥੇ ਵੱਡਾ ਰਸ਼ ਹੁੰਦਾ ਹੈ ਤੜਕੇ, ਮਤਲਬ ਕਿ ਸੈਂਕੜੇ ਬੀਬੀਆਂ ਖੜ੍ਹੀਆਂ ਹੁੰਦੀਆਂ, ਕਿਸੇ ਕਾਲਜ ਜਾਣਾ ਹੈ, ਕਿਸੇ ਨੇ ਡਿਊਟੀ 'ਤੇ ਜਾਣਾ, ਕਿਸੇ ਨੇ ਟਿਊਸ਼ਨ 'ਤੇ ਜਾਣਾ ਹੈ। ਇਹਦੇ ਕਰਕੇ ਸਾਨੂੰ ਵੱਡੀ ਸਮੱਸਿਆ ਇਹ ਹੈ ਵੀ ਇੱਥੋਂ ਜਿਹੜਾ ਇਹੋ ਜਿਹਾ ਤੁਸੀਂ ਹਾਲ ਕਰ ਰਹੇ ਹੋ, ਲੋਕਾਂ ਨੂੰ ਜਲੀਲ ਕਰ ਰਹੇ ਹੋ। ਲੋਕਾਂ ਨੂੰ ਆਪਾਂ ਹੈਗੇ ਸਮਾਜ ਸੇਵਾ ਵਾਲੇ ਬੰਦੇ, ਆਪਾਂ ਲੋਕਾਂ ਨੂੰ ਤਕਲੀਫ ਨਹੀਂ ਆਉਣ ਦੇਣੀ, ਲੋਕਾਂ ਨੂੰ ਮਤਲਬ ਕਿ ਕਿਸੇ ਗੱਲ ਦੀ ਸਮੱਸਿਆ ਨਹੀਂ ਆਉਣ ਦੇਣੀ, ਇਹ ਆਪਣਾ ਇਨਸਾਨੀਅਤ ਦਾ ਫਰਜ਼ ਬਣਦਾ। ਇਹ ਜਿਹੜੇ ਸਾਡੇ ਹੈਗੇ ਰੋਡਵੇਜ ਵਾਲੇ, ਇਹ ਸਾਨੂੰ ਬਹੁਤ ਚਿਰ ਤੋਂ ਪਰੇਸ਼ਾਨ ਕਰ ਰਹੇ ਨੇ। ਅਸੀਂ ਇਸੇ ਕਰਕੇ ਅੱਜ ਥੋੜ੍ਹਾ ਜਿਹਾ ਅੱਜ ਇਹ ਕਦਮ ਇਸੇ ਕਰਕੇ ਪੁੱਟਿਆ ਵੀ ਜੇ ਇਹਦਾ ਕੋਈ ਸੁਧਾਰ ਆ ਜੇ ਤਾਂ ਚੰਗੀ ਗੱਲ ਹੈ। ਅਤੇ ਸਾਡਾ ਕੋਈ ਰੋਜ਼ ਸੜਕ 'ਤੇ ਬੈਠਣ ਦਾ ਜੀਅ ਨਹੀਂ ਕਰਦਾ। ਸਾਨੂੰ ਇਹ ਬਦਨਾਮ ਕਰਦੇ ਨੇ ਵੀ ਲੋਕ ਜਾਣ ਕੇ ਬਹਿੰਦੇ ਨੇ। ਇਹ ਕੋਈ ਨਾ ਕੋਈ ਸਮੱਸਿਆ ਹੁੰਦੀ ਹੈ, ਸਾਡੀ ਸਮੱਸਿਆ ਹੱਲ ਹੋ ਜੇ ਤਾਂ ਇਹ ਆਰਾਮ ਨਾਲ ਜਾਣ ਅਤੇ ਆਉਣ ਅਤੇ ਸਾਡੀਆਂ ਲੜਕੀਆਂ ਬੀਬੀਆਂ ਟਾਈਮ ਸਿਰ ਜਾਣ ਆਉਣ। ਇਹ ਸਾਨੂੰ ਬਹੁਤ ਪਰੇਸ਼ਾਨ ਕਰਦੇ ਨੇ। ਜਦੋਂ ਅੱਡਾ ਆਉਂਦਾ, ਤੁਸੀਂ ਤੜਕੇ ਰੂੜੇ ਕਦੋਂ ਸਵੇਰੇ ਦੇਖ ਲਿਓ, ਇਹ ਪਿੱਛੇ ਬੱਸ ਕਢਾ ਕੇ ਸਵਾਰੀਆਂ ਧਰ ਕੇ ਚਲੇ ਜਾਂਦੇ ਨੇ ਜਾਂ ਅੱਗੇ ਚਲਾ ਜਾਂਦੇ ਨੇ, ਲੜਕੀਆਂ ਉੱਥੇ ਭੱਜਦੀਆਂ ਨੱਠਦੀਆਂ ਰਹਿ ਜਾਂਦੀਆਂ। ਇਹ ਬਹੁਤ ਸਾਨੂੰ ਪਰੇਸ਼ਾਨ ਕਰਦੇ ਨੇ। ਇਸੇ ਕਰਕੇ ਅਸੀਂ ਇਹਨਾਂ ਨੂੰ ਕਹਿੰਦੇ ਦਫ਼ਤਰ ਵਾਲਿਆਂ ਨੂੰ, ਇਹਦਾ ਕੋਈ ਸੁਧਾਰ ਕੀਤਾ ਜਾਵੇ ਅਤੇ ਇਹਦਾ ਮਤਲਬ ਕਿ ਇਸ ਗੱਲ ਨੂੰ ਜ਼ਿਆਦਾ ਹਊਆ ਨਾ ਬਣਾਇਆ ਜਾਵੇ।
ਮੈਂ ਆਪਣਾ PRTC Barnala depot ਦਾ ਡਰਾਈਵਰ ਹਾਂ ਜੀ, ਗੁਰਪ੍ਰੀਤ ਸਿੰਘ ਮੇਰਾ ਨਾਮ ਹੈ।
ਕੱਲ੍ਹ ਦੀ ਗੱਲ ਹੈ ਜੀ, ਕੱਲ੍ਹ ਮੇਰੀ ਬੱਸ 'ਚ ਘੱਟੋ ਘੱਟ 125 ਸਵਾਰੀਆਂ ਸੀਗੀਆਂ ਜੀ ਪਿੱਛੇ ਤੋਂ। ਆਪਾਂ ਪਿੰਡ ਧੌਲੇ ਖੜ੍ਹੇ ਹਾਂ ਜੀ, 125 ਸਵਾਰੀਆਂ ਪਿੱਛੇ ਸੀਗੀਆਂ ਜੀ, 35 ਤੋਂ 40 ਸਵਾਰੀਆਂ ਇੱਥੇ ਧੌਲੇ ਪਿੰਡ ਦੇ ਵਿੱਚ ਖੜ੍ਹੀਆਂ ਸੀ ਚੜ੍ਹਨ ਵਾਲੀਆਂ। ਇਹਨਾਂ ਨੇ ਪਿੰਡ ਵਾਲਿਆਂ ਨੇ ਅੱਗੇ ਹੋ ਕੇ ਜੀ ਜ਼ਬਰਦਸਤੀ ਬੱਸ ਰੋਕ ਲਈ ਜੀ, ਕਹਿੰਦੇ ਤੁਸੀਂ ਸਵਾਰੀਆਂ ਨਹੀਂ ਚੜ੍ਹਾਉਂਦੇ। ਆਪਣੀ ਸਵਾਰੀਆਂ ਜਿਹੜੀ ਬੱਸ ਹੈ ਜੀ, ਇਹ 52 ਸਵਾਰੀਆਂ ਪਾਸ ਆ ਜੀ। ਆਪਾਂ ਫੇਰ ਵੀ ਇੰਨਾ ਰਿਸਕ ਲੈ ਕੇ ਜੀ, ਚਲੋ ਵੀ ਆਪਣੀ ਜਵਾਕ ਨੇ ਹੈ ਨਾ, ਕੋਈ ਪੜ੍ਹਨ ਜਾਂਦਾ ਹੈਗਾ, ਕੋਈ ਕਿਸੇ ਕੰਮ ਜਾਂਦਾ ਹੈਗਾ, ਕੋਈ ਬੁੱਢਾ ਠੇਰਾ ਕੋਈ ਦਵਾਈ ਲੈਣ ਜਾਂਦਾ, ਆਪਾਂ ਫੇਰ ਵੀ ਰਿਸਕ ਲੈ ਕੇ ਸਵਾਰੀਆਂ ਚੜ੍ਹਾਉਂਦੇ ਆ ਜੀ। ਪਰ ਇਹਨਾਂ ਨੇ ਕੀ ਕਰਿਆ ਜੀ, ਜ਼ਬਰਦਸਤੀ ਮੂਹਰੇ ਹੋ ਕੇ ਸਵਾਰੀਆਂ ਸਾਰੀਆਂ 35 ਸਵਾਰੀਆਂ ਹੋਰ ਵਿੱਚ ਬੱਸ ਦੇ ਚੜ੍ਹਾ ਕੇ ਲਗਭਗ 160 ਸਵਾਰੀਆਂ ਕਰਤੀਆਂ ਜੀ। ਮੈਂ ਇਹਨਾਂ ਨੂੰ ਇਹੀ ਗੱਲ ਕਹੀ, ਭਾਈ ਜਾਂ ਤਾਂ ਜੀ ਤੁਸੀਂ ਜ਼ਿੰਮੇਵਾਰੀ ਲਓ ਜੀ, ਜੇ ਕੋਈ ਡਿੱਗਿਆ ਕਰ ਗਿਆ, ਜੇ ਕੋਈ ਬੱਸ ਦੇ ਵਿੱਚੋਂ ਕੋਈ ਮੰਨ ਲਓ ਲੌਂਕਦਾ ਹੈਗਾ, ਉਹ ਬਾਹਰ ਡਿੱਗ ਜਾਂਦਾ, ਉਹ ਸਾਰਾ ਡਰਾਈਵਰ ਕੰਡਕਟਰ 'ਤੇ ਪੈ ਜਾਂਦਾ ਜੀ। ਕੱਲ੍ਹ ਉਹ ਬੰਦਾ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਜੀ, ਇੱਕ ਬੰਦਾ ਜੀ ਗਿਆਨੀ ਜਾ, ਅਤੇ ਉਹਦਾ ਨਾਮ ਤਾਂ ਪਤਾ ਨਹੀਂ ਜੀ, ਪਰ ਉਹ ਅੱਜ ਸਾਰੇ ਪਿੰਡ ਨੂੰ ਲੈ ਕੇ ਇਕੱਠੇ ਹੋ ਕੇ ਆਪਣੀਆਂ ਬੱਸਾਂ ਘੇਰ ਲਈਆਂ ਜੀ, ਕਹਿੰਦੇ ਹਾਂ ਤੁਸੀਂ ਸਵਾਰੀਆਂ ਨਹੀਂ ਚੜ੍ਹਾਉਂਦੇ। ਉਹਨਾਂ ਨੂੰ ਇਹੀ ਗੱਲ ਕਹਿਣੀ ਆ ਜੀ, ਬਾਕੀ ਪ੍ਰਸ਼ਾਸਨ ਅੱਗੇ ਵੀ ਸਾਡੀ ਬੇਨਤੀ ਹੈ ਵੀ ਜਾਂ ਤਾਂ ਜੀ ਸਾਡੀਆਂ 52 ਸਵਾਰੀਆਂ ਪਾਸ ਆ, ਜਾਂ ਤਾਂ ਸਾਨੂੰ 52 ਹੀ ਅਲਾਊਡ ਕਰ ਦਿਓ, ਅਸੀਂ 52 ਹੀ ਚੜ੍ਹਾਵਾਂਗੇ, ਅਤੇ ਨਹੀਂ ਫਿਰ ਇਹ ਵੰਡ ਕੇ ਚੜ੍ਹ ਜਿਆ ਕਰਨ, ਚਲੋ 10 15 ਅਸੀਂ ਸਵਾਰੀਆਂ ਖੜ੍ਹਾ ਵੀ ਲਿਆਵਾਂਗੇ, ਕੋਈ ਗੱਲ ਨਹੀਂ, ਰਿਸਕ ਲੈ ਲਾਂਗੇ ਇੰਨਾ ਕੁ ਤਾਂ। ਪਰ ਜਿਵੇਂ ਹੁਣ ਇਹ ਰੋਜ਼ ਧਰਨਾ ਲਾ ਕੇ ਘੇਰ ਲੈਂਦੇ ਨੇ, ਇਹ ਇਹਨਾਂ ਵਾਸਤੇ ਗਲਤ ਗੱਲ ਹੈ ਜੀ। ਸਾਡੇ ਵੀ ਜਵਾਕ ਨੇ ਜੀ, ਅਸੀਂ ਵੀ ਘਰਾਂ 'ਚ ਜਵਾਕ ਪਾਲਦੇ ਹਾਂ ਨਾ ਜੀ, ਘੱਟ ਤਨਖਾਹਾਂ ਨੇ ਜੀ, ਮੌਕੇ 'ਤੇ ਤਨਖਾਹਾਂ ਨਹੀਂ ਮਿਲਦੀਆਂ, ਗੱਡੀਆਂ ਦਾ ਕੰਮ ਨਹੀਂ ਹੁੰਦਾ ਜੀ, ਗੱਡੀਆਂ ਮਾੜੀਆਂ ਨੇ ਜੀ, ਫਿਰ ਅਸੀਂ ਦੱਸੋ ਜੀ ਕਿੱਧਰ ਜਾਈਏ ਹੁਣ, ਅਸੀਂ ਤਾਂ ਦੋਨੇ ਪਾਸੇ ਫਸ ਗਏ ਜੀ।
ਮਾਮਲਾ ਸੁਲਝਿਆ ਕਿ ਨਹੀਂ ਮਾਮਲਾ?
ਮਾਮਲਾ ਸੁਲਝਦਾ ਸੀਗਾ ਜੀ, ਫਿਰ ਬਈ ਕੋਈ ਸ਼ਰਾਰਤੀ ਅੰਸ਼ ਆ ਕੇ ਫਿਰ ਉਂਗਲ ਲਾ ਦਿੰਦੇ ਨੇ ਜੀ, ਕੋਈ ਨਾ ਕੋਈ ਗੱਲ ਵਿੱਚ ਫੇਰ ਰੱਖ ਲੈਂਦੇ ਨੇ। ਤੁਸੀਂ ਮਹੀਨੇ ਮਹੀਨੇ ਦੀਆਂ ਕੰਪਲੇਂਟਾਂ ਲਿਖਦੇ ਨੇ, ਕੋਈ ਰਿਟਰਨ 'ਚ ਕੰਪਲੇਂਟ ਨਹੀਂ ਹੈਗੀ ਇਹਨਾਂ ਦੀ। ਜੇ ਤਾਂ ਕੋਈ ਐਂ ਹੋਵੇ ਲਿਖਤੀ ਰੂਪ 'ਚ ਦਿੱਤਾ ਹੋਵੇ ਫਿਰ ਵੀ ਹੈ ਜੀ, ਕਿਸੇ ਨੇ ਕੋਈ ਸਾਡੇ ਅਫਸਰ ਨੂੰ ਲਿਖਤੀ ਰੂਪ 'ਚ ਨਹੀਂ ਦਿੱਤਾ ਜੀ।
ਕਿੰਨੀਆਂ ਬੱਸਾਂ ਹੁਣ ਇਸ ਟਾਈਮ ਤੁਹਾਡੀਆਂ ਖੜੀਆਂ ਹੈਗੀਆਂ ਇੱਥੇ?
ਸਾਡੀਆਂ ਦੋ ਬੱਸਾਂ ਤਾਂ ਉੱਧਰ ਖੜ੍ਹੀਆਂ ਨੇ ਜੀ, ਆਪਣਾ ਇਹਨਾਂ ਰੋਕ ਲਈਆਂ ਸੀ, ਬਾਕੀ ਜਿਹੜੀਆਂ ਬੱਸਾਂ ਜਾਮ ਕਰਨ ਰੁਕੀਆਂ ਸੀ ਉਹ ਚਲੀਆਂ ਗਈਆਂ ਜੀ।
ਆਪਣਾ ਸਵੇਰੇ ਗੱਡੀਆਂ ਆਉਂਦੀਆਂ ਚੱਲ ਕੇ ਮਾਨਸਾ ਤੋਂ, ਕਈ ਵਾਰੀ ਗੱਡੀਆਂ ਭਰੀਆਂ ਓਵਰਲੋਡ ਜ਼ਿਆਦਾ, 5-6 ਪਿੰਡਾਂ ਦੀ ਸਵਾਰੀ ਹੋ ਜਾਂਦੀ ਹੈ, ਠੀਕ ਹੈ। ਡਰਾਈਵਰ ਕੰਡਕਟਰ ਦਾ ਕੋਈ ਮਸਲਾ ਨਹੀਂ ਹੈਗਾ ਜੀ ਇਹਦੇ ਵਿੱਚ। ਉਹਨਾਂ ਨੇ ਕਿਹਾ ਜੇ ਓਵਰਲੋਡ ਗੱਡੀ ਆ ਵੀ ਸਵਾਰੀ ਹੈਗੀ ਆ, ਲੇਡੀਜ਼ ਸਵਾਰੀ ਆ, ਲਮਕਦੀ ਆ, ਠੀਕ ਆ, ਉਹ ਕਈ ਵਾਰੀ ਸਵਾਰੀ ਉਤਰਨ ਵਾਲੀ ਹੁੰਦੀ ਆ, ਉਰਾਂ ਪਰਾਂ ਕਰਕੇ ਲਾ ਦਿੰਦੇ ਆ। ਇਹਨਾਂ ਨੇ ਮੁੱਦਾ ਬਣਾ ਲਿਆ ਵੀ ਹਾਂ ਅਸੀਂ ਗੱਡੀਆਂ ਨਹੀਂ ਰੋਕਦੇ ਹੈਗੇ। ਅੱਜ ਸਵੇਰ ਤੋਂ ਘੱਟੋ ਘੱਟ 10 ਗੱਡੀਆਂ ਦਾ ਟਾਈਮ ਮਿਸ ਕਰਵਾਤਾ ਜੀ। ਇਹਦੇ ਪੂਰਾ ਜਾਮ ਲੱਗਿਆ। ਮਹੀਨੇ ਦੇ ਵਿੱਚ ਚੌਥੇ ਪੰਜਵੇਂ ਦਿਨ ਇਹਨਾਂ ਦਾ, ਹਫ਼ਤੇ ਵਿੱਚ ਤੀਜਾ ਚੌਥਾ ਕੰਮ ਇਹਨਾਂ ਦਾ ਗੇੜਾ ਰੂਟ ਬੰਦ ਕਰਨ ਦਾ।
ਤੇ ਕੋਈ ਤੁਹਾਡੇ ਵਿਭਾਗ ਵੱਲੋਂ ਵੀ ਯਾਨੀ ਕਿ ਗੱਡੀਆਂ
ਸਰ ਇਹਨਾਂ ਨੇ ਕੋਈ ਲਿਖਤੀ ਕੰਪਲੇਂਟ ਨਹੀਂ ਦਿੱਤੀ ਹੈਗੀ, ਠੀਕ ਹੈ। ਕੰਪਲੇਂਟ ਦਿੰਦੇ ਤਾਂ ਮਹਿਕਮਾ ਕਾਰਵਾਈ ਕਰਦਾ। ਸਾਨੂੰ ਹੁਣ ਡਰਾਈਵਰ ਕੰਡਕਟਰਾਂ ਨੂੰ ਡਰ ਇਹੀ ਹੁੰਦਾ ਵੀ ਓਵਰਲੋਡ ਗੱਡੀ ਆ, 52 ਸੀਟੜ ਵਾਲਾ ਉਹ ਆ, ਅਸੀਂ ਫੇਰ ਵੀ 100 ਪਲੱਸ ਸਵਾਰੀ ਚੱਕੀ ਫਿਰਦੇ ਹਾਂ। ਜੇ ਕੋਈ ਡਿੱਗ ਗਿਆ ਕਰ ਗਿਆ, ਉੱਥੇ ਸਾਨੂੰ ਡਰਾਈਵਰ ਕੰਡਕਟਰਾਂ ਨੂੰ ਭੁਗਤਣਾ ਪੈਂਦਾ। ਹੁਣ ਪਿੰਡ ਵਾਲਿਆਂ ਨੂੰ ਕਿਹਾ ਵੀ ਚਲੋ ਠੀਕ ਆ, ਗੱਡੀਆਂ ਸਾਰੀਆਂ ਰੁਕਣਗੀਆਂ, ਸਾਰੀਆਂ ਰੁਕਦੀਆਂ ਵੀ ਆ, ਨਾ ਰੁਕਣ ਵਾਲਾ ਤਾਂ ਕੋਈ ਮੈਟਰ ਨਹੀਂ ਹੈਗਾ। ਸਾਰੀਆਂ ਗੱਡੀਆਂ ਰੁਕਦੀਆਂ, ਓਵਰਲੋਡ ਹੋਣ ਕਰਕੇ ਗੱਡੀ ਕਈ ਵਾਰ ਪਰਾਂ ਉਰਾਂ ਰੋਕ ਦਿੰਦੇ ਅੱਡੇ ਤੋਂ। ਇਹਨਾਂ ਨੂੰ ਇਹੀ ਕਿਹਾ ਭਾਈ ਜੇ ਕੋਈ ਓਵਰਲੋਡ ਗੱਡੀ ਜੇ ਲੇਡੀਜ਼ ਸਵਾਰੀ ਆ, ਲੰਪਕਦੀ ਆ, ਤੁਸੀਂ ਜ਼ਿੰਮੇਵਾਰੀ ਲੈ ਲਓ, ਕੋਈ ਡਿੱਗ ਗਿਆ ਕਰ ਗਿਆ ਕੌਣ ਜ਼ਿੰਮੇਵਾਰ ਆ? ਉੱਠ ਕੇ ਡਰਾਈਵਰ ਕੰਡਕਟਰ ਤਾਂ ਧੱਕਾ ਦਿੰਦਾ ਕੋਈ ਨਹੀਂ ਗਾ। ਸਾਨੂੰ ਉਹ ਚੀਜ਼ ਦੇ ਡਰ ਦੇ ਮਾਰੇ ਡਰਾਈਵਰ ਕੰਡਕਟਰ ਓਵਰਲੋਡ ਗੱਡੀ ਹੋਣ ਕਰਕੇ ਉਹਨਾਂ ਪਰਾਂ ਰੋਕ ਲੈਂਦੇ ਆ।
ਤੇ ਕੋਈ ਚੱਕਾ ਵੀ ਜਾਮ ਕੀਤਾ ਤੁਹਾਡੇ ਵੱਲੋਂ ਵੀ ਕੋਈ?
ਚੱਕਾ ਜਾਮ ਕੋਈ ਨਹੀਂ ਹੈਗਾ ਜੀ। ਇਹਨਾਂ ਨੇ ਕਿਹੜੀਆਂ ਦੋ ਗੱਡੀਆਂ ਦੇ ਟਾਈਮ ਮਿਸ ਕਰਾਇਆ, ਉਹੀ ਦੋ ਗੱਡੀਆਂ ਰੋਕੀਆਂ, ਬਾਕੀ ਗੱਡੀਆਂ ਦਾ ਜਾਮ ਲਾ ਕੇ ਜੀ ਇਹਨਾਂ ਨੇ ਧਰਨਾ ਲਾ ਲਿਆ ਸੀਗਾ ਮੂਹਰੇ, ਕਹਿੰਦੇ ਅਸੀਂ ਕੋਈ ਗੱਡੀ ਨਹੀਂ ਜਾਣ ਦੇਣੀ। ਬਾਕੀ ਪੁਲਿਸ ਪ੍ਰਸ਼ਾਸਨ ਆਇਆ, ਉਹਨਾਂ ਨੇ ਸਾਰਾ ਜਾਮ ਖੁਲਵਾਤਾ ਇੱਥੋਂ ਜੀ।
ਇਹ ਕਿਹੜੇ ਡਿਪੂ ਦੀ ਬੱਸ ਸੀਗੀ ਤੇ?
ਦੋ ਇਹ ਬਰਨਾਲਾ ਡਿਪੂ ਆ ਜੀ, PRTC Barnala depot.